ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਹਰਾਂ ਦਾ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਭੰਗਾਲਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ ਗਾਵਾਂ ਵੀਰ ਹਰਾਂ ਕੋਲੇ ਫੋਰ ਸੇਲ ਵਿਕਾਊ ਆ। ਚਾਰ ਨਗ ਆ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਕਵਰ ਕਰਕੇ ਵਿਖਾ ਦਿੰਨੇ ਆ। ਵਿੱਚ ਸੂਈਆਂ ਵੀ ਜਾਨਵਰ ਹੈਗੇ ਤੇ ਸੱਜਣੋ ਵਿੱਚ ਗੱਭਣ ਵੀ ਆ। ਇੱਕ ਬਹੁਤ ਹੀ ਚੰਗੇ ਦੁੱਧ ਵਾਲੀ ਬਾਈ ਹਰਾਂ ਨੇ ਆਪਦੇ ਘਰ ਦੀ ਵੀ ਗਾਂ ਜਿਹੜੀ ਉਹ ਫੋਰ ਸੇਲ ਵਿਕਾਊ ਕਰਨੀ ਹੈ। ਕੋਈ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਜਿਹੜੇ ਉਹ ਇਹਨਾਂ ਤੇ ਖਰਚ ਕਰਨੇ ਆ। ਆਜੋ ਜਾਣਕਾਰੀ ਵੀਰ ਤੋਂ ਲੈਨੇ ਆ, ਚਲਾ ਚਲੂ ਕੇ ਵੇਹਣੇ ਆ, ਰੇਟ ਵੀਡੀਓ 'ਚ ਹੋਣਗੇ, ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ, ਧੰਨਵਾਦ ਹੋਊਗਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੇ?
ਵਧੀਆ ਮੇਰਾ, ਤੂੰ ਸੁਣਾ ਮੇਰਾ ਭਰਾ?
ਵਾਹ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ?
ਤੇ ਨਾਮ ਮੇਰੇ ਭਰਾ ਦਾ?
ਨਾਮ ਹੀਰਾ ਸਿੰਘ।
ਹੀਰਾ ਸਿੰਘ।
ਹਾਂਜੀ।
ਤੇ ਐਡਰੈਸ ਆਪਣਾ ਦੱਸੀਏ।
ਐਡਰੈਸ ਪਿੰਡ ਭੰਗਾਲਾ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਤੇ ਆਪਾਂ ਨੂੰ ਇੱਥੋਂ ਕੋਟ ਬੁੱਢਾ ਵੀ ਲਾਗੇ ਪੈ ਜਾਂਦਾ ਤੇ ਵਲਟੋਹਾ, ਖੇਮਕਰਨ, ਵਲਟੋਹਾ ਇੱਥੋਂ ਹੋਊਗਾ ਆਪਾਂ ਨੂੰ ਕੋਈ ਛੇ ਸੱਤ ਕਿਲੋਮੀਟਰ।
ਵਲਟੋਹਾ ਛੇ ਸੱਤ ਕਿਲੋਮੀਟਰ ਤੇ ਕੋਟ ਬੁੱਢਾ ਕਿੰਨਾ ਕੁ ਆਪਾਂ ਨੂੰ?
ਕੋਟ ਬੁੱਢਾ ਵੀ ਇੱਥੋਂ ਪੰਜ ਛੇ ਕਿਲੋਮੀਟਰ ਆ।
ਪੰਜ ਛੇ ਕਿਲੋਮੀਟਰ ਹਨਾ।
ਹਾਂਜੀ ਹਾਂਜੀ।
ਤੇ ਆ ਗਿਆ ਪਿੰਡ ਆਪਣਾ ਭੰਗਾਲਾ ਤੇ ਖੇਤ ਦੇ ਵਿੱਚ ਘਰ ਆ ਹਨਾ।
ਭੰਗਾਲਾ, ਹਾਂਜੀ, ਖੇਤਾਂ ਦੀ ਘਰ। ਹਾਂਜੀ।
ਤੇ ਨੰਬਰ ਆ ਵੀਰ ਹਰਾਂ ਦਾ?
ਨੰਬਰ ਇਕਿਆਸੀ ਨੌ ਅੱਸੀ ਤੇ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ। ਤੇ
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਨੰਬਰ ਇਹ ਚੱਲਦਾ ਰਹੂਗਾ।
ਤੇ ਇੱਕ ਨੰਬਰ ਹੋਰ ਆ ਬਾਹਠ ਅੱਠ ਤਰਤਾਲੀ ਅਠੱਤੀ ਦੋ ਪੰਤਾਲੀ।
ਹਾਂਜੀ, ਬਾਹਠ ਅੱਠ ਤਰਤਾਲੀ ਅਠੱਤੀ ਦੋ ਪੰਤਾਲੀ।
ਹਾਂਜੀ, ਪੰਤਾਲੀ। ਹਾਂਜੀ।
ਤੇ ਵੀਰੇ ਆ ਗਾਂ ਆਪਣੇ ਜਿਵੇਂ ਵਪਾਰ ਦਾ ਕੰਮ ਆ, ਇਹ ਤਾਂ ਘਰ ਦੀ ਆ ਨਾ?
ਇਹ ਹਾਂਜੀ ਆਪਣੇ ਤਿੰਨੇ ਗਾਵਾਂ ਘਰ ਦੀਆਂ ਵਾ।
ਠੀਕ ਆ,
ਤੇ ਇਹ ਦੂਸਰੇ ਸੂਏ ਮਤਲਬ ਆਪਾਂ ਘਰੇ ਚੋਈ ਆ, ਇਹਦੇ ਥੱਲੇ ਪੱਚੀ ਛੱਬੀ ਕਿਲੋ ਮੰਨ ਲਓ ਆਪਾਂ ਚੋਂਦੇ ਰਹੇ ਆ।
ਠੀਕ ਆ, ਠੀਕ ਆ।
ਹੁਣ ਇਹ ਤੀਸਰਾ ਸੂਆ ਸੂਣੀ ਆ। ਤੇ
ਪੱਚੀ ਛੱਬੀ ਕਿਲੋ ਆਪਣੀ ਨਾਰਮਲ ਸੇਵਾ ਤੇ ਦੁੱਧ ਕਰਮ ਵਾਲੀ ਦੇਈ ਗਈ, ਕ੍ਰੋਸ ਅੰਗ ਆ।
ਹਾਂਜੀ ਹਾਂਜੀ, ਕ੍ਰੋਸ ਅੰਗ ਚ ਆ ਗਈ ਆ।
ਠੀਕ ਆ।
ਤੇ ਤੀਜਾ ਸੂਆ ਵਾ ਐਰਕੀ, ਤੇ ਛੇ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਐਤਕੀ ਤੀਜਾ ਸੂਆ, ਛੇ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਬਾਕੀ ਸਮਝ ਲਓ ਵੀ ਇਹ ਮੱਝ ਹੀ ਆ ਵੀ ਜਿੱਦਾਂ ਮਰਜ਼ੀ ਬੈਠੇ ਰਹੀਏ, ਕੋਈ ਤਿੱਪਣ ਦੇ ਵਿੱਚ
ਤੇ ਹਜੇ ਅੱਛਾ ਵੀ ਐ ਆ ਵੀ ਜਿਵੇਂ ਕ੍ਰੋਸ ਅੰਗ ਦੀ ਛੜ ਛੁੜ ਮਾਰਨ ਦਾ ਨਹੀਂ ਪਤਾ।
ਨਾ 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 ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ ਇੱਥੇ ਤੇ ਕੋਈ ਭੂਰ ਛਟਾ ਨਹੀਂਗਾ।
ਕਿਆ ਬਾਤ ਆ, ਬਹੁਤ ਸਿਆਣੀ ਆ ਹਨਾ। ਠੀਕ ਆ, ਚੋਣ ਵੀ ਇੱਕ ਨੰਬਰ ਹੋਊਗਾ।
ਹਾਂਜੀ, ਇਹ ਇੱਕ ਨੰਬਰ ਦੀ ਆ।
ਤੇ ਦਿਨ ਹਜੇ ਮੰਨ ਲਾ ਵੀ ਛੇ ਨੂੰ ਪੂਰੇ, ਹਫਤਾ ਦਸ ਦਿਨ ਲੈਂਦੀ ਆ।
ਤੇ ਡੇਢ ਹਫਤਾ ਦਸ ਦਿਨ ਲੈਂਦੀ। ਹਾਂਜੀ।
ਠੀਕ ਆ ਵੀਰੇ, ਠੀਕ ਆ। ਤੇ ਟੀਕੇ ਟੂਕੇ ਕਿਹੜੇ ਤੋਂ ਗੱਭਣ ਆ ਇਹ ਕਿ
ਟੀਕਾ ਨਹੀਂ ਆਪਾਂ ਕੀ ਕਹਿ ਸਕਦੇ ਟੀਕਾ ਕਿਹੜਾ ਭਰਿਆ ਡਾਕਟਰ ਨੇ ਭਰਿਆ ਵਾ।
ਵੀ ਸਟਰਾ ਨਹੀਂ ਆਪਣੇ ਕੋਲੇ ਸਾਂਭਿਆ ਹੋਇਆ, ਤੇ ਉਹਦਾ ਟੀਕੇ ਤੋਂ ਹੀ ਗੱਭਣ ਆ ਨਾ?
ਹਾਂਜੀ ਹਾਂਜੀ ਹਾਂਜੀ, ਟੀਕੇ ਤੋਂ ਵਧੀਆ ਟੀਕਾ ਉਹਦਾ ਗੱਭਣ ਦਾ। ਹਾਂਜੀ,
ਠੀਕ ਆ, ਠੀਕ ਆ, ਠੀਕ ਆ। ਤੋਰ ਕਰਾਈਏ ਵੀਰੇ ਇਹਦੀ ਚੈੱਕ। ਲਓ ਵੀ ਸੱਜਣੋ ਤੋਰ ਚੈੱਕ ਕਰ ਲਓ, ਤੀਜਾ ਸੂਆ ਸੂੰਦੀ ਆ, ਘਰੇ ਗਾਂ ਬਾਈ ਹਰਾਂ ਨੇ ਚਵਾਈ ਕੀਤੀ ਇਹਦੀ, ਤੇ ਬਾਕੀ ਸੰਭੀ ਚੰਗੀ ਆ। ਦੂਜੇ ਸੂਏ ਦਾ ਦੁੱਧ ਬਾਈ ਨੇ ਤੁਹਾਨੂੰ ਦੱਸਤਾ ਵੀ ਇਹਦਾ ਬਹੁਤ ਬਣੂ ਹਜੇ ਹਨਾ।
ਅਜੇ ਤਾਂ ਬਣੀ ਕੁਛ ਨਹੀਂ ਗੀ। ਹਾਂਜੀ,
ਸੱਜਣੋ, ਥਣ ਬਹੁਤ ਕੰਮ ਦਾ ਲੱਗਾ ਗਾਂ ਨੂੰ, ਕੋਈ ਕਹਿਣ ਵਾਲੀ ਗੱਲ ਨਹੀਂ। ਹਾਂ, ਲੈ ਚੱਲ ਵੀਰੇ, ਲੈ ਚੱਲ ਉੱਥੇ ਛਾਵੇਂ। ਤੇ ਬਾਕੀ ਜੇ ਪ੍ਰਿੰਟ ਦੀ ਗੱਲ ਕਰਦੇ ਆ, ਪ੍ਰਿੰਟ ਵੀ ਸੋਹਣਾ ਤੇ ਬਾਕੀ ਮਧਰੀ ਗੋਡੀ ਚ ਆ ਗਈ ਤੇ ਦੁੱਧ ਨੂੰ ਬਹੁਤ ਖਰੀ ਆ। ਜਿਵੇਂ ਬਾਈ ਨੇ ਤੁਹਾਨੂੰ ਦੱਸਤਾ ਨਾ ਪਹਿਲਾਂ ਸੱਜਣੋ ਵੀ ਮੱਝ ਤੇ ਮੱਝ ਦਾ ਮੁਕਾਬਲਾ ਇਹ ਪੂਰਾ ਕਰੂਗੀ, ਕੋਈ ਐ ਕਹਿਣ ਵਾਲੀ ਗੱਲ ਨਹੀਂ। ਹਾਂਜੀ ਵੀਰੇ, ਕੀ ਕਹਿਣ ਲੱਗੇ ਸੀ?
ਬਾਕੀ ਮਤਲਬ ਇਹਦਾ ਇਹ ਆ ਵੀ ਫੈਟ ਇਹਦੀ ਮੰਨ ਲਓ ਵੀ ਚਾਰ ਪੰਜ ਚਾਰ ਛੇ ਇੱਥੇ ਆਉਂਦੀ ਆ।
ਅੱਛਾ,
ਮੰਨ ਲਓ ਤੁਸੀਂ ਪੱਚੀ ਕਿਲੋ ਲਾਓ, ਮੰਨ ਕੇ ਚਲੋ ਗਰਮੀ ਆ, ਤੇ ਹਜ਼ਾਰ ਰੁਪਏ ਦਾ ਰੋਜ਼ ਦਾ ਦੁੱਧ ਆ।
ਹਾਂਜੀ। ਕਰਮਾਂ ਵਾਲੀ ਮਤਲਬ ਇਹ ਆਪਣੇ ਪੱਲਿਓਂ ਨਹੀਂ ਖਾਂਦੀ, ਆਪਾਂ ਨੂੰ ਕੁਝ ਦੇਊਗੀ।
ਹਾਂਜੀ, ਪੱਲਿਓਂ ਨਹੀਂ ਖਾਂਦੀ। ਹਾਂਜੀ
ਨਹੀਂ ਠੀਕ ਹੈ ਵੀਰੇ, ਗਾਂ ਬਹੁਤ ਨੱਗਰ ਆ ਹਨਾ।
ਹਾਂਜੀ, ਇਹ ਤਾਂ ਬਣੀ ਕੁਛ ਨਹੀਂ ਹੈ ਤੇ ਤੁਰਿਆ ਨਹੀਂ ਜਾਂਦਾ ਬਹਾਨਾ ਲੈ ਕੇ।
ਠੀਕ ਆ।
ਹਾਂਜੀ,
ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਤੁਹਾਨੂੰ ਪਤਾ ਉਤਰਾ ਹੀ ਆ, ਗਾਵਾਂ ਦੇ ਲੋਕੀ ਨੱਬੇ ਨੱਬੇ ਮੰਗੀ ਜਾਂਦੇ ਆ।
ਹਾਂਜੀ,
ਤੁਹਾਨੂੰ ਅੱਗੇ ਆਪਾਂ ਵੇਚੀਆਂ, ਮੰਨ ਲਓ ਘੰਟੇ 'ਚ ਆਪਣਾ ਡੰਗਰ ਵੇਚ ਜਾਂਦੇ ਆ।
ਹਾਂ, ਭਾਅ ਉਹ ਕਰੀਏ ਆਪਾਂ ਜਿਹੜਾ ਵੀ ਸਮਾਂ ਇਹ ਹੀ ਲੱਗੇ, ਅਗਲਾ ਵੀ ਕਹਿ ਦੇ ਬਾਈ ਗੱਡੀ ਤੇ ਚੜਾ ਦਿਓ ਤੇ ਪੈਸੇ ਆ ਗਏ।
ਹਾਂਜੀ ਹਾਂਜੀ, ਬਾਕੀ ਆ ਢੇਲ ਢੂਲਾ ਚ ਬੜੀ ਬਹੁਤ ਜ਼ਿਆਦਾ ਹੈ ਤੇ।
ਨਹੀਂ, ਗਾਂ ਬਹੁਤ ਬਣੂਗੀ, ਉਹ ਚੱਕਰ ਨਹੀਂ, ਲਹੂ ਪਾਣੀ ਵਾਲੀ ਆ।
ਹਾਂਜੀ ਹਾਂਜੀ,
ਤੇ ਫਿਰ ਵੀ ਵੀਰੇ ਆਪਣਾ ਕੀ ਮੁੱਲ ਹੋਊਗਾ ਤੇ ਕਿੰਨੇ ਦੀ ਦੇ ਦਿਆਂਗੇ?
ਮੁੱਲ ਇਹਦਾ ਆਪਾਂ ਕਰਦੇ ਆ, ਮੁੱਲ ਇਹਦਾ ਆਪਾਂ ਕਰਦੇ ਬਹੱਤਰ ਹਜ਼ਾਰ ਰੁਪਈਆ, ਸੱਤਰ ਦੀ ਦੇ ਦਈਏ,
ਠੀਕ ਆ, ਹੋਰ ਕਰ ਦਈਏ ਥੋੜਾ ਬਹੁਤਾ ਮਾਨਤਾ ਨਾ,
ਕੋਈ ਨਹੀਂ, ਉਹ ਦੋ ਹਜ਼ਾਰ ਕਰ ਦਾਂਗੇ।
ਅਠਾਹਠ ਦੀ।
ਹਾਂਜੀ, ਅਠਾਹਠ ਦੀ ਦੇ ਦਾਂਗੇ। ਮੇਰਾ ਵੀਰ ਇਹ ਆ ਵੀ ਜਿਹਨੇ ਫੋਨ ਲਾਉਣਾ ਵਾ, ਇਹ ਨਾ ਆਖੇ ਵੀ ਕੋਈ ਅਠਵੰਜਾ ਲੈ ਲਓ, ਸੱਠ ਲੈ ਲਓ ਨਾ, ਵੀ ਆਪਣਾ ਮੁੱਲ ਹੀ ਅੱਗੇ ਜਾਇਜ਼ ਹੀ ਆ, ਜਿਹਨੇ ਲੈਣੀ ਆ ਉਹ ਫੋਨ ਕਰੇ।
ਠੀਕ ਹੈ ਜੀ। ਹਾਂ, ਨਹੀਂ ਠੀਕ ਆ, ਠੀਕ ਆ, ਧੰਨਵਾਦ।
ਹਾਂਜੀ
ਵੀ ਇਹ ਸੋਚ ਲਵੇ ਵੀ ਯਾਰ ਇੰਨੇ ਰੁਪਈਏ ਲਾਉਣੇ ਪੈਣੇ ਆ ਗਾਂ ਤੇ, ਮਾਨਤਾ ਨਹੀਂ ਹੋਣਾ ਹਨਾ,
ਹਾਂਜੀ ਹਾਂਜੀ, ਬਾਕੀ ਇਹ ਮੱਝ ਹੀ ਹੈ, ਗਾਂ ਨਹੀਂ ਹੈਗੀ।
ਗਾਂ ਨਹੀਂ ਹੈਗੀ।
ਬਾਕੀ ਇਹਨੂੰ ਗਰਮੀ ਦੀ ਵੀ ਜ਼ਿਆਦਾ ਪਰਵਾਹ ਨਹੀਂ ਗੀ।
ਹਾਂ, ਨਹੀਂ ਕ੍ਰਾਸ ਆ ਗਈ, ਕਰਮ ਵਾਲੀ ਨੂੰ ਪਤਾ ਹੀ ਨਹੀਂ ਗਰਮੀ ਦਾ ਤਾਂ। ਤੇ ਵੀਰੇ ਇੱਕ ਅੱਗੇ ਆ ਗਈ ਆਹ ਕਾਲੀ ਜੀ।
ਹਾਂਜੀ, ਇਹਦੇ ਥੱਲੇ ਦੁੱਧ ਕੋਈ ਚੌਦਾਂ ਕਿਲੋ ਤੇ ਤੇਰਾਂ ਬਾਰਾਂ ਹੀ ਮੰਨ ਕੇ ਚੱਲੋ ਵੀ ਅਗਲਾ ਕਿਲੋ ਜਾ ਕੇ ਡੰਗਰ ਕਰ ਹੀ ਜਾਂਦਾ।
ਹਾਂ, ਉੱਪਰੇ ਥਾਂ ਵੈੜ ਬਹੁਤ ਸੋਹਣੀ ਇਹ ਵੀ ਹੈ ਨਾ।
ਹਾਂਜੀ, ਆਹ ਵੱਛੀ ਇਹਦੀ। ਹਾਂਜੀ
ਵੱਛੀ ਇਹਦੇ ਮਗਰ ਆ।
ਹਾਂਜੀ, ਵੱਛੀ ਇਹਦੇ ਮਗਰ ਵਿਖਾ ਦਿਓ।
ਤੇ ਕਿੰਨੇ ਚਿਰ ਦੀ ਸੂਈ ਹੈ ਵੀਰੇ?
ਇਹ ਤੋਂ ਮਹੀਨਾ ਹੋ ਗਿਆ ਜੀ ਪੂਰਾ। ਹਾਂਜੀ
ਮਹੀਨਾ ਸੂਈ ਨੂੰ ਹੋ ਗਿਆ ਤੇ ਬਾਰਾਂ ਕਿਲੋ ਦੁੱਧ ਇਸ ਵੇਲੇ ਕੰਡੇ ਵਾਲਾ ਤਿਆਰ ਆ।
ਹਾਂਜੀ,
ਠੀਕ ਆ। ਤੇ ਚੋਣ ਚਾਣ ਵੀਰੇ,
ਚੋਣ ਇੱਕ ਨੰਬਰ ਆ, ਕੋਈ ਭੂ ਛਟਾ ਨਹੀਂਗਾ।
ਤੇ ਢੰਗਾ ਢੁੰਗਾ ਲਾਉਂਦੇ ਆ?
ਉਹ ਪਾ ਲਓ ਜਾਂ ਨਾ ਪਾ ਲਓ, ਆਪਣੀ ਮਰਜ਼ੀ ਹੈ।
ਜੈਲੀ ਬਹੁਤ ਆ, ਸੀਲ ਪੂਰੀ ਹੈ ਵੀ?
ਹਾਂਜੀ ਹਾਂਜੀ, ਪੂਰੀ ਸੀਲ ਆ।
ਨਹੀਂ ਠੀਕ ਹੈ ਵੀਰੇ, ਠੀਕ ਆ। ਮਗਰ ਆ ਗਈ ਵੱਛੀ, ਸੂਆ ਦੂਜਾ?
ਹਾਂਜੀ, ਵੱਛੀ ਆ। ਸੂਆ ਦੂਜਾ ਲਾ ਲਓ ਤੇ ਚਲੋ ਹੈਗਾ ਦੂਜਾ ਹੀ ਹੈ ਵੈਸੇ ਤਾਂ।
ਹਾਂ, ਦੂਜਾ ਸੂਆ ਕੀ ਆ, ਨਵੀਂ ਵਹਿੜੀ ਆ।
ਹਾਂਜੀ,
ਤੇ ਵੀਰੇ ਇਹਨੂੰ ਵੀ ਕੱਢੀ ਬਾਹਰ। ਤੇ ਸੱਜਣੋ ਟਾਈਮ ਨੋਟ ਕਰ ਲਿਓ, ਉਹਦੇ ਲੇਵੇ ਦਾ ਗੈਸ ਉਸ ਹਿਸਾਬ ਨਾਲ ਲਾ ਲਿਓ। ਹਜੇ ਗਿਆਰਾਂ ਸਾਢੇ ਗਿਆਰਾਂ ਦਾ ਸਮਾਂ ਹੋਊਗਾ। ਤੇ ਵੀਰੇ ਸੁਬਾਹ ਕਿੰਨੇ ਕੁ ਵਜੇ ਚਵਾਈ ਕੀਤੀ ਭਰਾ?
ਸਵੇਰੇ ਆਪਾਂ ਛੇ ਤੋਂ ਛੇ ਕਰਦੇ ਹਾਂ।
ਛੇ ਤੋਂ ਛੇ। ਤੇ ਮੰਨ ਲਓ ਸੱਜਣੋ ਹਜੇ ਚਾਰ ਕੁ ਘੰਟੇ ਚਵਾਈ ਨੂੰ ਹੋਏ ਆ, ਪੰਜ ਜੇ ਲਾ ਲਈਏ ਤਾਂ ਉਸ ਹਿਸਾਬ ਨਾਲ ਲੇਵੇ ਦਾ ਗੈਸ ਲਾਇਓ, ਕਿਉਂਕਿ ਸ਼ਾਮ ਦੇ ਟਾਈਮ ਚੰਗਾ ਲੇਵਾ ਜਿਹੜਾ ਵਹਿੜ ਤਿਆਰ ਕਰਦੀ ਹੋਊਗੀ। ਬਾਕੀ ਨਾ ਇਹ ਨੋਟ ਕਰਿਓ ਵੀ ਰੰਗ ਬਹੁਤ ਪਿਆਰਾ ਕਾਂ ਦਾ, ਕਾਲੀ ਸ਼ਾਹ ਜਿਵੇਂ ਕਹਿ ਦਈਏ ਨਾ।
ਦੁੱਧ ਤਾਂ ਥੱਲੇ ਸੋਲਾਂ ਸਤਾਰਾਂ ਕਿਲੋ ਸੀ ਨਾ, ਲਾਈਟ ਨਹੀਂ ਆਈ ਦੋ ਤਿੰਨ ਦਿਨ, ਹੁਣ ਹਨੇਰੀ ਨਹੀਂ ਆਈ ਤੇ।
ਹਾਂ, ਇੰਨਾ ਦੁੱਧ ਇਹਨੂੰ ਦੇਣਾ ਚਾਹੀਦਾ ਵੀ ਆ, ਸੋਲਾਂ ਸਤਾਰਾਂ ਕੱਦ ਵਾਲੀ ਗਾਂ ਆ, ਸੱਜਰ ਆ।
ਹਾਂਜੀ, ਤੇ ਖੇਤਾਂ 'ਚ ਬੈਠੇ ਕਰਕੇ ਲਾਈਟ ਨਹੀਂ ਆਈ।
ਠੀਕ ਆ, ਓਕੇ।
ਹਾਂਜੀ,
ਸੱਜਣੋ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਕਰਮ ਵਾਲੀ ਨੂੰ ਚੰਗੀ ਲੱਗੀ ਆ ਤੇ ਗਾਂ ਨੂੰ ਗਾੜੀ ਵੀ ਚੰਗੀ ਹੋਊਗੀ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਮੁੱਲ ਤੇ ਆਪਾਂ ਪੰਤਾਲੀ ਹਜ਼ਾਰ ਕਰਦੇ ਆ ਤੇ ਦੇ ਦਈਏ ਬਤਾਲੀ ਦੀ।
ਠੀਕ ਆ। ਵੇਖੋ ਜਿੱਥੇ ਜੇ ਕੋਈ ਦੋ ਰੁਪਈਏ ਲੱਭਦੇ ਉੱਥੇ ਜੇ ਦੇ ਦਈਏ।
ਹੋਰ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਬਿਆਲੀ ਚੋਂ ਮਾਨਤਾਨ ਕਰ ਦਿਓ।
ਹਾਂਜੀ, ਕਰ ਦਾਂਗੇ।
ਆ ਆ ਗਈ ਸੱਜਣੋ ਜਿਹੜੀ ਤੁਹਾਨੂੰ ਦੋ ਨੰਬਰ ਤੇ ਵਹਿੜ ਚਲਾ ਕੇ ਵਿਖਾਤੀ, ਉਹਦੇ ਮਗਰ ਵੱਛੀ। ਵੱਛੀ ਵੀ ਚੰਗੀ ਆ ਸੱਜਣੋ, ਚੰਗੇ ਟੀਕੇ ਦੀ ਆ, ਕਰ ਲਓ ਚੈੱਕ। ਤੇ ਬਾਕੀ ਆਪਾਂ ਵੀਹ ਦਿਨ ਵੀ ਕਹਿ ਸਕਦੇ ਸੀ ਹਨਾ।
ਹਾਂਜੀ, ਵੀਹ ਦਿਨ ਜਿਹੜੇ ਨਾ ਹੈਗਾ ਵਾ ਵੀ ਮੰਨ ਲਓ ਕਮਲਾ ਤਾਂ ਕੋਈ ਹੈਗਾ ਨਹੀਂਗਾ।
ਹਾਂ, ਨਹੀਂ ਨਹੀਂ, ਐ ਮਹੀਨੇ ਦੇ ਵੀਹ ਦਿਨਾਂ ਦਾ ਬਾਹਲਾ ਫਰਕ ਨਹੀਂ ਪੈਂਦਾ ਹਨਾ।
ਹਾਂਜੀ ਹਾਂਜੀ
ਤੇ ਇੱਕ ਵੀਰੇ ਆ ਤਿੰਨ ਨੰਬਰ ਆ ਗਈ, ਇਹ ਵੀ ਗੱਭਣ ਲੱਗਦੀ ਵੈੜ ਹਨਾ।
ਹਾਂਜੀ, ਇਹ ਵੀ ਗੱਭਣਾ। ਹਾਂਜੀ,
ਇਹ ਕਿਹੜੇ ਸੂਏ ਨੂੰ ਗੱਭਣ ਆ?
ਇਹ ਦੂਸਰਾ ਸੂਆ ਜੀ ਤੇ ਅਜੇ ਲੈਂਦੀ ਆ, ਮੰਨ ਲਓ ਕਿ ਇਹ ਪੰਜ ਛੇ ਦਿਨ ਲੈਂਦੀ ਆ। ਖਾਣ ਖੂਣ ਬਹੁਤ ਚੰਗਾ ਵਾ, ਸਿਰਫ ਇਹ ਆ ਵੀ ਥੋੜੀ ਜਿਹੀ ਕਹਿੰਦੇ ਸਾਂਭੀ ਨੀ ਗੀ।
ਠੀਕ ਆ। ਥਣ ਬੜਾ ਕੰਮ ਦਾ ਲੱਗਾ ਸੀ ਹਨਾ, ਗਾਂ ਦੁੱਧ ਵਾਲੀ ਆ।
ਖਾਣ ਬਹੁਤ ਜ਼ਿਆਦਾ ਹੈ। ਹਾਂਜੀ, ਦੂਜਾ ਸੂਆ ਜੇ ਚੀਪਾ ਹੀ ਆਉਂਦੇ ਆ ਇਹਦੇ ਤੇ ਦੁੱਧ ਜ਼ਿਆਦਾ ਨਹੀਂ ਹੈਗਾ, ਮੰਨ ਲਓ ਵੀ ਤੇਰਾਂ ਚੌਦਾਂ ਕਿਲੋ ਤੋਂ ਡਿੱਗਦੀ ਨਹੀਂ ਗੀ।
ਦੂਜਾ ਸੂਆ। ਠੀਕ ਆ। ਨਹੀਂ, ਪੰਦਰਾਂ ਚੌਦਾਂ ਕਿਲੋ ਦੁੱਧ ਤਾਂ ਨਾਰਮਲ ਦੇਈ ਜਾਊ ਕਰਮ ਵਾਲੀ, ਪਿੱਛੋਂ ਐ ਨੂੰ ਕਰ।
ਹਾਂਜੀ ਹਾਂਜੀ, ਅਜੇ ਤਾਂ ਮੰਨ ਲਓ ਢਿੱਡ ਢੁੱਡ ਅਜੇ ਤਾਂ ਬਹੁਤ ਬਣ ਜਾਣੀ ਆ।
ਤੇ ਦਿਨ ਕਿੰਨੇ ਲੈ ਜੂਗੀ ਸ਼ਾਹ?
ਦਿਨ ਅਜੇ ਛੇ ਸੱਤ ਦਿਨ ਲੈ ਜਾਣੇ ਆ।
ਲੈ ਜੂ ਹਫਤਾ ਹੀਰੇ ਹਜੇ ਹਨਾ, ਤੇ ਬਣੂਗੀ ਇਹ ਵੀ ਗਾਂ ਚੰਗੀ।
ਹਾਂਜੀ ਹਾਂਜੀ, ਹਫਤਾ ਲੈ ਜਾਣਾ, ਬਣੂਗੀ ਬਹੁਤ। ਹਾਂਜੀ
ਥਣ ਬਹੁਤ ਕੰਮ ਦਾ ਲੱਗਾ ਸੱਜਣੋ, ਚੈੱਕ ਕਰਿਓ, ਮੋਟਾ ਗੁੱਲ ਲੱਗਾ। ਤੇ ਕੱਢੀ ਖਾਂ ਵੀਰੇ ਬਾਹਰ ਇਹਨੂੰ ਵੀ। ਤੇ ਥਣਾ ਥੁਣਾ ਲੋ ਟਿੱਪੀ ਓਕੇ ਨਾ ਜਮਾ।
ਹਾਂਜੀ ਹਾਂਜੀ, ਇੱਕ ਨੰਬਰ ਆ। ਤੇ ਤੁਹਾਨੂੰ ਪਤਾ ਆਪਾਂ ਡੰਗਰ ਵੇਚਣਾ ਹੁੰਦਾ, ਆਪਾਂ ਤੇ ਚੰਗਾ ਵੇਚ ਕੇ ਲਿਆਉਣਾ।
ਠੀਕ ਹੈ, ਠੀਕ। ਹਾਂ, ਕੋਸ਼ਿਸ਼ ਤਾਂ ਹੁੰਦੀ ਵਪਾਰੀ ਦੀ ਵੀ ਚੰਗਾ ਹੀ ਕਰੀਏ, ਬਾਕੀ ਪਰਮਾਤਮਾ ਨੂੰ ਪਤਾ ਹੁੰਦਾ ਹਨਾ। ਲਓ ਵੀ ਸੱਜਣੋ, ਦੂਜਾ ਸੂਆ ਵੈੜ ਚੰਗੀ ਹੈ ਕਰਮ ਵਾਲੀ ਜਿੰਨੀ ਹੈਗੀ ਹੈ। ਬਾਕੀ ਨਾ ਥੋੜੀ ਜਿਹੀ ਕਿਸੇ ਭੈਣ ਭਰਾ ਨੇ ਸਾਂਭੀ ਨਹੀਂ ਗਈ ਤੇ ਵੈੜ ਬਹੁਤ ਕੰਮ ਦੀ ਸੀ। ਥਣ ਲੱਗਾ ਮੱਝ ਵਾਲਾ, ਮੋਟਾ ਗੁੱਲ ਲੱਗਾ ਤੇ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਚੰਗੀ ਹੈ। ਬਾਕੀ ਮੇਰੇ ਹਿਸਾਬ ਨਾਲ ਸੁਭਾਅ ਬਹੁਤ ਚੰਗਾ ਹੋਊ ਹਨਾ।
ਹਾਂਜੀ, ਬਹੁਤ ਠੰਡੀ ਆ।
ਹਾਂ, ਜੈਲੀ ਬਹੁਤ ਹੋਊਗੀ, ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ। ਵੇਖੋ ਸੱਜਣੋ। ਤੇ ਹੀਰੇ ਵੀਰੇ ਇਹਦਾ ਰੇਟ ਫਿਰ ਕੀ ਕਰ ਦਈਏ? ਵੀ ਇਹ ਹੋਵੇ ਵੀ ਜਿਹੜਾ ਭੈਣ ਭਰਾ ਕੋਈ ਖਰੀਦ ਲੇ ਹੁਣ ਇਹਨੂੰ ਤੇ ਜਾਵੜੇ ਕਰਮ ਵਾਲੀ ਸਾਂਭਣ ਵਾਲੇ ਥਾਂ।
ਥਾਣ ਥੂਣ ਵੇਖੋ ਸਾਰੇ ਬਹੁਤ ਸਾਰੇ ਇੱਕੋ ਜਿਹੇ ਚਾਰੇ ਆ।
ਮੈਂ ਨਾ ਯਾਰ ਵੀਰੇ ਬਹੁਤ ਚੰਗੀ ਆ, ਸੀਲ ਕਿੱਡੀ ਆ ਹਨਾ।
ਹਾਂਜੀ,
ਥਣ ਬਾਹਲਾ ਕੰਮ ਦਾ ਲੱਗਾ ਕਰਮ ਵਾਲੀ ਨੂੰ, ਹੋਰ ਗੱਲਾਂ ਦੀਆਂ ਗੱਲਾਂ।
ਮੁੱਲ ਤੇ ਇਹਦਾ ਵੀ ਆਪਾਂ ਬਤਾਲੀ ਹਜ਼ਾਰ ਰੁਪਇਆ ਕਰਦੇ ਆ,
ਠੀਕ ਆ।
ਚਾਲੀ ਦੇ ਦਈਏ।
ਨਹੀਂ ਕਰ ਦਈਏ ਮਾਨਤਾਨ, ਥੋੜੀ ਜਿਹੀ ਫਿੱਕੀ ਆ ਗਾਂ।
ਕੋਈ ਨਹੀਂ, ਵਿੱਚ ਹੋਰ ਵੀ ਹਜ਼ਾਰ ਦੋ ਹਜ਼ਾਰ ਕਰ ਦਾਂਗੇ।
ਚਾਲੀ ਚੋਂ ਕਰ ਦਿਆਂਗੇ ਮਾਨਤਾਨ।
ਹਾਂ, ਹੋਰ ਕਰ ਦਾਂਗੇ ਦੋ ਤਿੰਨ ਹਜ਼ਾਰ ਰੁਪਇਆ, ਕੋਈ ਨਹੀਂ।
ਠੀਕ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਅੱਗੇ ਆ ਆ ਗਈ ਹੈ ਨਾ।
ਬਾਕੀ ਮੇਰਾ ਵੀ ਜਿਹਨੇ ਫੋਨ ਲਾਉਣਾ, ਇਹ ਨਾ ਆਖੇ ਵੀ ਇਹਦਾ ਕੋਈ ਤੀਹ ਲੈ ਲਓ, ਇਕੱਤੀ ਲੈ ਲਓ, ਉਹ ਨਾ ਫੋਨ ਕਰੇ।
ਨਹੀਂ ਠੀਕ ਆ।
ਹਾਂਜੀ
ਆਹੋ, ਕੋਈ ਨਫੇ ਨੂੰ ਅਸਕਰ ਪੈਸੇ ਲੱਗ ਕੇ ਹੀ ਆਈਆਂ ਗਾਂ ਵੀ, ਰਕਮ ਲਾ ਕੇ ਆਪਾਂ ਲਈਆਂ ਹਨਾ, ਤੇ ਨਫਾ ਹੀ ਲੈਣਾ ਦੋ ਹਜ਼ਾਰ ਕੋਈ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ। ਤੇ ਇੱਕ ਆ ਵੀ ਵਿਖਾ ਦਈਏ।
ਹਾਂਜੀ, ਇਹ ਵੀ ਇਹ ਨਾ ਇਹ ਤਾਂ ਆਪਣੀ ਵੀ ਘਰ ਦੀ ਹੈ ਗਾਂ ਤੇ ਇਹਦਾ ਨਾ ਅਗਲੇ ਥਾਂ ਤੱਲੜਾ ਉਰਲੇ ਥਾਂ ਤਿਲ ਹੋ ਗਈ।
ਠੀਕ ਆ। ਠੀਕ ਆ, ਤੈਲ ਹੋ ਗਈ।
ਹਾਂਜੀ, ਇਹ ਥੱਲੇ ਦੁੱਧ ਸੱਤ ਕਿਲੋ ਹੋਊਗਾ, ਤੁਸੀਂ ਛੇ ਕਿਲੋ ਪੱਕਾ ਮੰਨ ਕੇ ਚੱਲੋ, ਛੇ ਤੋਂ ਘੱਟ ਨਹੀਂ ਹੋਊਗਾ ਭਾਵੇਂ ਦੋ ਡੰਗ ਚੋਲੇ।
ਠੀਕ ਆ। ਠੀਕ ਆ। ਓਕੇ।
ਤੇ ਇਹਨੂੰ ਬਣੀ ਨੂੰ ਚਲੋ ਕੋਈ ਵਿਸ਼ਵਾਸ ਨਹੀਂ ਕਰਦਾ, ਹਰ ਕੋਈ ਵੀਡੀਓ 'ਚ ਆ ਕੇ ਜਾਂਦਾ ਵੀ ਮੰਨ ਲਓ ਇਹ ਬਣੀ ਆ।
ਹਾਂ,
ਇਹਨੂੰ ਅੱਜ ਮੰਨ ਲਓ ਪੰਜ ਤਰੀਕ ਨੂੰ ਹੋਏ ਨਾ ਡੇਢ ਮਹੀਨਾ,
ਪੰਜ ਤਰੀਕ ਨੂੰ ਡੇਢ ਮਹੀਨਾ ਹੋ ਜਾਣਾ।
ਮੰਨ ਲਓ ਇਹ ਸਾਲ ਤੋਂ ਬਣੀ ਆ, ਇਹਦੀ ਕੋਈ ਬਾਕੀ ਗਰੰਟੀ ਤਾਂ ਹੈ ਨਹੀਂ ਕੋਈ।
ਠੀਕ ਆ।
ਬਾਕੀ ਇਹ ਪੱਕਾ ਆਪਾਂ ਦਿਨ ਲਿਖੇ ਹੋਏ ਆ ਤੇ ਇਹਦਾ ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਜਾਈਏ, ਮੁੱਲ ਭਾਵੇਂ ਪੰਦਰਾਂ ਕਰ ਲਈਏ, ਇਹ ਦੇ ਦਾਂਗੇ ਆਪਾਂ ਗਿਆਰਾਂ ਦੀ, ਹੋਰ ਮਾਨਤਾਨ ਕਰ ਦਾਂਗੇ।
ਠੀਕ ਆ। ਠੀਕ ਆ। ਠੀਕ ਆ, ਗਿਆਰਾਂ ਚ ਮਾਨਤਾਨ ਕਰ ਦਿਆਂਗੇ ਹਨਾ।
ਹਾਂਜੀ ਹਾਂਜੀ, ਛੇ ਕਿਲੋ ਹਾਂਜੀ, ਚੋਣਾ ਠੰਡੀ ਪੂਰੀ।
ਛੇ ਕਿਲੋ ਦੁੱਧ ਪੱਕਾ ਮੰਨ ਲਿਆ ਅਗਲਾ। ਤੇ ਚੋਣ ਚਾਨ ਨੂੰ ਠੰਡੀ ਆ ਵੀਰੇ, ਮਾੜੀ ਜਿਹੀ ਇਹਦੀ ਵੀ ਤੋਰ ਚੈੱਕ ਕਰਾਈ ਦੇਖ ਮੇਰਾ ਭਰਾ। ਲਓ ਵੀ ਸੱਜਣੋ, ਛੋਟੇ ਭਾ ਦੀ ਗਾਂ, ਜੇ ਕੱਲਾ ਦੁੱਧ ਜਿਹਦਾ ਡੰਗ ਲਾਉਣਾ ਨਾ ਦੋ ਮਹੀਨੇ ਵੀ, ਕਈ ਵਾਰੀ ਮੱਝਾਂ ਮੁੱਝਾਂ ਹੀ ਆਪਣੀਆਂ ਸੂਣ ਵਾਲੀਆਂ ਹੁੰਦੀਆਂ ਤੇ ਉਦੋਂ ਆਪਾਂ ਨੂੰ ਨਾ ਕਈ ਵਾਰੀ ਮਹੀਨਾ ਦੋ ਮਹੀਨੇ ਦੁੱਧ ਮੁੱਲ ਲੈਣਾ ਪੈ ਜਾਂਦਾ, ਤੇ ਉਹਦੇ ਉਸ ਕੰਮ ਲਈ ਬਹੁਤ ਵਧੀਆ ਰਹੂਗੀ, ਕਿਉਂਕਿ ਛੇ ਸੱਤ ਕਿਲੋ ਦੁੱਧ ਦੇਈ ਗਈ ਤਾਂ ਦੋ ਮਹੀਨੇ ਚੋ ਕੇ ਕੋਈ ਐ ਨਹੀਂ ਹੈਗਾ ਵੀ।
ਇਹ ਆ ਵੀ ਫਿਰ ਡੰਗਰ ਜ਼ਿਆਦੇ ਹੋ ਜਾਂਦੇ ਆ। ਇਹ ਪੱਠੇ ਪੁੱਠੇ ਹੈ ਨਹੀਂਗੇ, ਹਰਿਆਣੀ ਹੈਗਾ, ਤੂੜੀ ਤੇ ਹੀ ਆ, ਤੂੜੀ ਤੇ ਹਰਿਆ ਹਰਿਆ ਪਿਆ, ਤੁਹਾਨੂੰ ਪਤਾ ਵੀ ਉਹਰੇ ਨੇ ਅੱਠ ਕਿਲੋ ਦੇਈ ਜਾਣਾ।
ਹਾਂਜੀ ਠੀਕ ਆ। ਗਾਂ ਨੂੰ ਤਾਂ ਜਦੋਂ ਮਰਜ਼ੀ ਦੁੱਧ ਵਧਾ ਲਾ, ਬੰਦਾ ਵਧਾਉਣ ਵਾਲਾ ਚਾਹੀਦਾ ਹਨਾ।
ਹਾਂਜੀ
ਸੇਵਾ ਕਰ ਤੇ ਦੂਜੇ ਡੰਗ ਹੀ ਕਰਮਾਂ ਵਾਲੀਆਂ ਵਧੇ ਆਉਂਦੀਆਂ, ਮੱਝ ਵਧਾਉਣੀ ਔਖੀ ਆ। ਤੇ ਗਿਆਰਾਂ ਚ ਮਾਨਤਾਨ ਠੀਕ ਆ।
ਹਾਂਜੀ ਕਰ ਦਾਂਗੇ, ਗੱਲ ਨਹੀਂ।
ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਭੰਗਾਲੇ ਪਿੰਡ ਦੇ ਵਿੱਚ ਆ, ਹੀਰੇ ਵੀਰ ਹਰਾਂ ਕੋਲੇ ਆ। ਵਪਾਰ ਲੈਣ ਦਾ ਕੰਮ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ। ਚਾਰ ਵਹਿੜਾਂ ਵਿਖਾਤੀਆਂ, ਕੱਲੀ ਕੱਲੀ ਦਾ ਆਪਾਂ ਰੇਟ ਰੂਟ ਐਨ ਤਸੱਲੀ ਕਰਾਈ ਆ ਤੁਹਾਡੀ, ਅੱਗੇ ਕਾਰਵਾਈ ਤੁਸੀਂ ਤਸੱਲੀ ਕਰਨੀ ਆ। ਆ ਵੀ ਗਾਂ ਸੱਜਣੋ ਬੇਫਿਕਰ ਹੋ ਕੇ ਖਰੀਦਦਾਰੀ ਕਰਿਓ, ਚੰਗਾ ਦੁੱਧ ਕਰਮਾਂ ਵਾਲੀ ਪਾਊਗੀ ਤੇ ਮੱਝ ਹੀ ਆ ਇੱਕ ਹਿਸਾਬ ਦੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।